ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰ ਰੋਜ਼ ਨਵੀਆਂ-ਨਵੀਆਂ ਖਬਰਾਂ ਦੇ ਨਾਲ ਅਸੀਂ ਹਾਜ਼ਰ ਹੁੰਦੇ ਰਹਿੰਦੇ ਆ ਤੁਹਾਡੀ ਖਿਦਮਤ ਦੇ ਵਿੱਚ। ਬਹੁਤ ਸਾਰੀਆਂ ਤਸਵੀਰਾਂ, ਬਹੁਤ ਸਾਰੀਆਂ ਖਬਰਾਂ ਜਿਹੜੀਆਂ ਆਸੇ-ਪਾਸੇ ਲੈ ਕੇ ਆਉਂਦੇ ਰਹਿੰਦੇ ਆ। ਬਹੁਤ ਸਾਰੀਆਂ ਕਹਾਣੀਆਂ ਦੇ ਨਾਲ ਵੀ ਅਸੀਂ ਤੁਹਾਡੇ ਰੂਬਰੂ ਇੱਥੇ ਹੁੰਦੇ ਰਹਿੰਦੇ ਆ। ਦੋਸਤੋ, ਅਸੀਂ ਸਿਰਫ ਤੇ ਸਿਰਫ ਤੁਹਾਡੇ ਲਈ ਇਹ ਚੈਨਲ ਚਲਾ ਰਹੇ ਹਾਂ। ਹੁਣ ਜਿਹੜੀ ਤੁਹਾਨੂੰ ਖਬਰ ਦਿਖਾਉਣ ਜਾ ਰਹੇ ਹਾਂ, ਇਸ ਖਬਰ ਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਸਬ ਇੰਸਪੈਕਟਰ ਜੋ ਦਲਜੀਤ ਸਿੰਘ ਦੱਸੇ ਜਾ ਰਹੇ ਨੇ, ਜਿਨ੍ਹਾਂ ਵੱਲੋਂ ਮਾਮੇ ਦਾ ਰੂਪ ਧਾਰ ਕੇ ਇੱਕ ਧੀ ਦੀ ਮਦਦ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ 'ਚ ਇੱਕ ਮਾਂ ਜਿਹੜੀ ਹੈ ਆਪਣੀ ਧੀ ਦੇ ਵਿਆਹ ਦੇ ਲਈ ਦੁਹਾਈ ਦਿੰਦੀ ਹੈ ਕਿ ਸਾਡੀ ਧੀ ਦਾ ਜਿਹੜਾ ਵਿਆਹ ਆ ਗਿਆ ਆ, ਪਰ ਸਾਡੇ ਪੱਲੇ ਕੁਝ ਵੀ ਨਹੀਂ ਹੈ। ਗਰੀਬੀ ਦਾਅਵਾ ਪੇਸ਼ ਕੀਤਾ ਤੇ ਉਸ ਵੀਡੀਓ ਨੂੰ ਦੇਖ ਕੇ ਸਬ ਇੰਸਪੈਕਟਰ, ਜੋ ਕਿ ਟ੍ਰੈਫਿਕ ਦੇ ਵਿੱਚ ਸਬ ਇੰਸਪੈਕਟਰ ਨੇ ਦਲਜੀਤ ਸਿੰਘ ਜੀ, ਉਹਨਾਂ ਦਾ ਦਿਲ ਪਚੀਸ ਗਿਆ ਤੇ ਉਹਨਾਂ ਨੇ ਨਾਨਕੀ ਸਾਕ ਦੇ ਰੂਪ ਦੇ ਵਿੱਚ ਉਸ ਕੁੜੀ ਦੇ ਘਰ ਦੇ ਵਿੱਚ ਐਂਟਰੀ ਕੀਤੀ। ਮਾਮਾ ਬਣ ਕੇ ਜਿਹੜਾ ਆ ਉਹਨਾਂ ਨੇ ਉਸ ਘਰ ਦੇ ਵਿੱਚ ਐਂਟਰੀ ਕੀਤੀ ਤੇ ਧੀ ਦਾ ਮਾਮਾ ਬਣ ਕੇ ਉਹਨਾਂ ਨੇ ਧੀ ਨੂੰ ਆਸ਼ੀਰਵਾਦ ਦਿੱਤਾ ਤੇ ਧੀ ਦੇ ਲਈ ਜਿਹੜੀ ਇਹ ਜੋ ਵੀ ਉਹਨਾਂ ਕੋਲ ਸਰਿਆ ਬਣਿਆ, ਉਹਨਾਂ ਨੇ ਹੈਲਪ ਕੀਤੀ। ਤੁਹਾਨੂੰ ਦੱਸ ਦਈਏ ਕਿ ਇਹੋ ਜਿਹੀਆਂ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰਨ ਨੂੰ ਦਿਲ ਕਰਦਾ ਰਹਿੰਦਾ ਆ। ਅਸੀਂ ਤੁਹਾਡੇ ਤੱਕ ਇਹ ਖਬਰਾਂ ਪਹੁੰਚਾਉਂਦੇ ਰਹਿੰਦੇ ਆ। ਤੁਹਾਡਾ ਫਰਜ਼ ਹੈ ਕਿ ਇਹੋ ਜਿਹੀਆਂ ਤਸਵੀਰਾਂ ਨੂੰ ਸਾਂਝਾ ਜ਼ਰੂਰ ਕਰਿਆ ਕਰੋ, ਤਾਂ ਕਿ ਦਾਨ ਦੇਣ ਵਾਲਾ ਵੀ ਜਿਹੜਾ ਆ ਉਹ ਖੁਸ਼ ਹੋ ਸਕੇ, ਕਿਉਂਕਿ ਉਹਨੇ ਦਾਨ ਕੀਤਾ ਆ, ਤੇ ਨਾਲ ਦੀ ਨਾਲ ਜਿਹਨੂੰ ਦਾਨ ਦੀ ਲੋੜ ਆ ਉਹ ਵੀ ਖੁਸ਼ ਹੋ ਸਕਣ ਕਿ ਉਹਨਾਂ ਤੱਕ ਇਸ ਖਬਰ ਦੇ ਥਰੂ ਹੋਰ ਵੀ ਲੋਕੀ ਜਿਹੜੇ ਆ ਦਾਨ ਦੇ ਲਈ ਪਹੁੰਚੇ ਆ, ਕਿਉਂਕਿ ਲੋੜਵੰਦ ਕਹਿੰਦੇ ਨੇ ਮਰਦਾ ਕੀ ਨਾ ਕਰਦਾ, ਕਿਉਂਕਿ ਜਦੋਂ ਬੰਦੇ ਤੇ ਮੁਸੀਬਤ ਪੈਂਦੀ ਏ, ਕਿਸੇ ਪਾਸੇ ਪੇਸ ਨਹੀਂ ਚੱਲਦੀ ਤੇ ਬੰਦਾ ਸ਼ਾਇਦ ਉਦੋਂ ਹੀ ਮੰਗਣ ਤੁਰਦਾ ਆ। ਇਸੇ ਤਰ੍ਹਾਂ ਦੀ ਜਿਹੜੀ ਤਸਵੀਰ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ। ਸਬ ਇੰਸਪੈਕਟਰ ਦਲਜੀਤ ਸਿੰਘ ਦੀਆਂ ਇਹ ਤਸਵੀਰਾਂ, ਜਦੋਂ ਕਿ ਉਹ ਇੱਕ ਨਾਨਕੀ ਸਾਕ ਲੈ ਕੇ ਇੱਕ ਮਾਮੇ ਦਾ ਰੂਪ ਧਾਰ ਕੇ ਉਸ ਧੀ ਦੇ ਘਰ ਪਹੁੰਚਦੇ ਨੇ ਤੇ ਉਸ ਧੀ ਦੀ ਮਦਦ ਕਰਦੇ ਨੇ, ਉਸ ਪਰਿਵਾਰ ਦੀ ਮਦਦ ਕਰਦੇ ਨੇ। ਤੇ ਆਓ ਸਾਰੀ ਗੱਲਬਾਤ ਜਾਣ ਲੈਂਦੇ ਆ।
ਮੈਂ ਜੀ Sub Inspector Daljit Singh, incharge traffic education cell Amritsar. ਮੈਂ ਪਿਛਲੇ ਕੁਝ ਦਿਨਾਂ ਤੋਂ ਇੱਕ ਵੀਡੀਓ ਦੇਖੀ ਸੀ ਤੇ ਅੱਜ ਅਸੀਂ ਉਸ ਜਗ੍ਹਾ ਤੇ ਆਏ ਆ। ਇਸ ਇੱਕ ਭੈਣ ਜਿਹੜੀ ਰੋ ਕੇ ਦੱਸ ਰਹੀ ਸੀ ਕਿ ਅਸੀਂ ਵੀ ਸਾਡੀ ਬੱਚੀ ਦੀ ਆਨੰਦ ਕਾਰਜ ਆ ਤੇ ਸਾਡੇ ਜਿਹੜੇ ਹਸਬੈਂਡ ਆ ਉਹਨਾਂ ਦੇ ਸਿਰ ਵਿੱਚ ਸੱਟ ਲੱਗਣ ਕਰਕੇ ਜਿਹੜਾ ਘਰ ਵਿੱਚ ਖਰਚਾ ਨਹੀਂ ਕੋਲ ਹੈਗਾ, ਧੀ ਦੇ ਆਨੰਦ ਕਾਰਜ ਜਿਹੜੀ ਉਹ ਪੂੰਜੀ ਨਹੀਂ ਹੈਗੀ। ਸੋ ਅੱਜ ਅਸੀਂ ਥੋੜ੍ਹਾ ਜਿਹਾ ਜੋ ਵੀ ਸਰਦਾ ਪੁੱਜਦਾ ਸੀਗਾ ਉਹ ਅਸੀਂ ਲੈ ਕੇ ਆਏ ਆ। ਬੇਟੀ ਦੇ ਸੂਟ ਲੈ ਕੇ ਆਏ ਆ, ਕੁਝ ਜ਼ਰੂਰੀ ਵਸਤਾਂ ਸੀ ਉਹ ਲੈ ਕੇ ਆਏ ਆ ਤੇ ਥੋੜ੍ਹਾ ਜਿਹਾ ਰਾਸ਼ਨ ਲੈ ਕੇ ਆਏ ਆ। ਤੇ ਇਹ ਰਾਸ਼ਨ ਲਿਆਉਣ ਦਾ ਮਕਸਦ ਇਹ ਨਹੀਂ ਹੈਗਾ ਕਿ ਅਸੀਂ ਦੇ ਚੱਲੇ ਤੇ ਕੰਮ ਖਤਮ ਆ। ਇਹ ਇੱਕ ਉਪਰਾਲਾ ਵਾ ਛੋਟਾ ਜਿਹਾ। ਮੈਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਮੈਂ 200 ਦਾ ਕੀਤਾ ਹੋਵੇ, 500 ਦਾ ਕੀਤਾ ਹੋਵੇ, ਪਰ ਸੰਗਤਾਂ ਅੱਗੇ ਅਪੀਲ ਹੈ, ਤੁਸੀਂ ਵੀ ਜਿੰਨੀ ਵੀ 100, 50, 200, 500 ਜਿੰਨਾ ਵੀ ਹੋ ਸਕਦਾ ਇਸ ਧੀ ਦੇ ਆਨੰਦ ਕਾਰਜ ਵਿੱਚ ਹਿੱਸਾ ਪਾਓ। ਜਿਸ ਤਰ੍ਹਾਂ ਕਿ ਇਹ ਬੱਚੀ ਦਾ ਆਨੰਦ ਕਾਰਜ ਨੇ, ਇੱਕ ਕੰਨਿਆਦਾਨ ਜਿਹੜੀ ਆ ਉਹ 100 ਗਾਵਾਂ ਦਾਨ ਕਰਨ ਦੇ ਬਰਾਬਰ ਹੈ। ਸੋ ਇਹ ਜਿਹੜੇ ਕੰਨਿਆਦਾਨ ਆ, ਇਸ ਵਿੱਚ ਤੁਸੀਂ ਸ਼ਾਮਲ ਹੋਵੇ, ਤੁਸੀਂ ਆਪ ਆ ਕੇ ਧੀ ਨੂੰ ਆਸ਼ੀਰਵਾਦ ਦਿਓ। ਇਹ ਅੰਮ੍ਰਿਤਸਰ ਜਿਹੜਾ ਮਕਬੂਲਪੁਰਾ ਚੌਂਕ ਹੈ, ਉੱਥੇ ਇਹਨਾਂ ਦਾ ਘਰ ਹੈ ਜੀ।
ਕੀ ਹਾਲਾਤ ਨੇ ਪਰਿਵਾਰ ਦੇ?
ਪਰਿਵਾਰ ਦੇ ਹਾਲਾਤ ਬਹੁਤ ਹੀ ਬੱਤਰ ਨੇ। ਜਿਸ ਤਰ੍ਹਾਂ ਕਿ ਦੇਖਿਆ ਕਿ ਘਰ ਵੀ ਬਹੁਤ ਨੀਵਾਂ ਵਾ, ਜਿਹੜੇ ਹਸਬੈਂਡ ਆ ਉਹ ਉਹਨਾਂ ਦੇ ਸਿਰ ਵਿੱਚ ਸੱਟ ਲੱਗੀ ਆ ਤੇ ਉਹ ਥੋੜ੍ਹਾ ਜਿਹਾ ਅਪਸੈਟ ਨੇ, ਉਹ ਕਿਸੇ ਚੀਜ਼ ਨੂੰ ਸਮਝ ਨਹੀਂ ਸਕਦੇ। ਜਿਹੜਾ ਉਹ ਘਰ ਦਾ ਖਰਚਾ ਸੀਗਾ, ਪੈਸਾ ਸੀਗਾ, ਉਹ ਸਾਰਾ ਉਹਦੇ ਇਲਾਜ ਵਾਸਤੇ ਲੱਗ ਗਿਆ ਤੇ ਅੱਜ ਵੀ ਉਹ ਬੰਦਾ ਜਿਹੜਾ ਉਹ ਬੈੱਡ ਤੇ ਪਿਆ ਹੋਇਆ ਤੇ ਧੀ ਦੇ ਆਨੰਦ ਕਾਰਜ ਨੇੜੇ ਹੋਣ ਕਰਕੇ ਇਹ ਭੈਣ ਜਿਹੜੀ ਹੈ ਵੀ ਡਿਪਰੈਸ਼ਨ 'ਚ ਜਾ ਰਹੀ ਹੈ, ਲੇਕਿਨ ਅੱਜ ਸਾਨੂੰ ਵੇਖ ਕੇ ਇਹਦੇ ਚਿਹਰੇ ਤੇ ਖੁਸ਼ੀ ਆ ਗਈ ਆ ਤੇ ਇਸ ਖੁਸ਼ੀ ਨੂੰ ਹੋਰ ਲੰਬੇ ਟਾਈਮ ਵਾਸਤੇ ਲਿਆਉਣ ਵਾਸਤੇ ਤੁਸੀਂ ਵੀ ਸਾਡਾ ਸਾਥ ਦਿਓ ਜੀ।
ਠੀਕ।
ਧੰਨਵਾਦ ਜੀ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਿੰਟੂ ਅਰੋੜਾ ਜੀ।
ਅਰੋੜਾ ਸਾਹਿਬ, ਕਿਸ ਤਰ੍ਹਾਂ ਲੱਗਾ ਪਰਿਵਾਰ ਦਾ?
ਪਰਿਵਾਰ ਦਾ ਜੀ ਪਤਾ ਤੁਸੀਂ ਇੱਕ ਦੋ ਚਾਰ ਪੰਜ ਦਿਨ ਵੀਡੀਓ ਪਈ ਸੀ ਇਹਨਾਂ ਦੀ, ਉਹ ਵੀਡੀਓ ਸਾਡੇ ਤੱਕ ਪਹੁੰਚੀ। ਅਸੀਂ ਵੀਡੀਓ ਦੇਖ ਕੇ ਆਪਾਂ ਆਪਣੇ ਆਪਣੇ ਜੋ ਸਾਡੇ ਟੀਮ ਦੇ ਵੱਡੇ ਮੈਂਬਰ ਨੇ, ਓਨਰ ਨੇ ਦਲਜੀਤ ਭਾਜੀ, ਉਹਨਾਂ ਨਾਲ ਆਪਾਂ ਆਏ ਆ। ਘਰ ਦੇ ਹਾਲਾਤ ਬਹੁਤ ਮਾੜੇ ਹੈ। ਘਰ ਦੇ ਅੰਦਰ ਜੋ ਬਰਸਾਤ ਪੈਂਦੀ ਹੈ, ਸਾਰਾ ਪਾਣੀ ਅੰਦਰ ਆ ਜਾਂਦਾ ਵਾ। ਜੋ ਵੀ ਸਮਾਨ ਥੋੜ੍ਹਾ ਬਹੁਤ ਹੈਗਾ ਲੜਕੀਆਂ ਸਭ ਗਿੱਲਾ ਹੋ ਜਾਂਦਾ ਵਾ, ਲੈਂਟਰ ਟੁੱਟਾ ਹੋਇਆ ਵਾ, ਲੈਂਟਰ ਚੋਂਦੇ ਵੀ ਆ। ਅਤੇ ਉੱਤੋਂ ਕੁੜੀ ਦਾ ਆਨੰਦ ਕਾਰਜ 6 ਅਕਤੂਬਰ ਨੂੰ ਆ, ਉੱਤੋਂ ਉਹਦੇ ਜੋ ਉਹਨਾਂ ਲੜਕੀ ਦੇ ਪਿਤਾ ਵਾ ਉਹ ਵੀ ਬਿਮਾਰ ਆ। ਜੋ ਪੈਸਾ ਰੱਖਿਆ ਆਨੰਦ ਕਾਰਜ ਵਾਸਤੇ ਉਹਨਾਂ ਦੇ ਆਪਣੇ ਡੈਡੀ ਉੱਪਰ ਲਾਤਾ। ਕੋਈ ਡੈਡੀ ਦਾ ਤਾਂ ਐਕਸੀਡੈਂਟ ਹੋ ਗਿਆ ਸੀ, ਆਟੋ ਚਲਾਉਂਦੇ ਸੀ, ਆਟੋ ਐਕਸੀਡੈਂਟ ਹੋ ਗਿਆ ਅਤੇ ਦਿਮਾਗ 'ਚ ਸੱਟ ਲੱਗ ਗਈ, ਜਿਸ ਕਰਕੇ ਜਿੰਨਾ ਪੈਸਾ ਲੱਗ ਪਿਆ ਸੀ ਉਹ ਸਾਰਾ ਉਹਨਾਂ ਆਪਣੇ ਡੈਡੀ ਉੱਪਰ ਲਾਤਾ। ਉੱਤੋਂ ਆਨੰਦ ਕਾਰਜ ਲੱਗੇ ਆ, 6 ਅਕਤੂਬਰ ਆਨੰਦ ਕਾਰਜ ਆ, ਸਿਰਫ 4 ਦਿਨ ਵਿੱਚ ਰਹਿ ਗਏ ਆ ਅਤੇ ਆਨੰਦ ਕਾਰਜ ਵਾਸਤੇ ਉਹਨਾਂ ਹੈਲਪ ਚਾਹੀਦੀ ਆ। ਅਤੇ ਮੇਰੀ ਜਿਹੜੇ ਵੀ ਵੀਡੀਓ ਦੇਖ ਰਹੇ ਆ, ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਆਨੰਦ ਕਾਰਜ ਵਿੱਚ ਆਪਣਾ ਥੋੜ੍ਹਾ ਹਿੱਸਾ ਪਾਓ, 100, 200, 50, ਜਿੰਨੀ ਸ਼ਰਧਾ ਹੋ ਸਕੇ ਆਪਣੀ ਆਪਣੀ, ਹਰ ਕੋਈ ਆਪਣਾ ਹਿੱਸਾ ਪਾਵੇ, ਇਸ ਕੰਨਿਆ ਦਾ ਦਾਨ ਕਰੋ, ਪੁੰਨ ਲਵੋ।
ਨਾਮ ਦੱਸੋ।
ਸੁਖਵੰਤ ਕੌਰ।
ਕਿੱਥੇ ਰਹਿੰਦੇ?
ਮਕਬੂਲਪੁਰੇ ਚੌਂਕ ਚ ਅੰਮ੍ਰਿਤਸਰ।
ਇੱਕ ਵੀਡੀਓ ਪਾਈ ਸੀ ਤੁਸੀਂ, ਉਸ ਤੋਂ ਬਾਅਦ ਕੀ?
ਹਾਂਜੀ, ਵੀਡੀਓ ਪਾਈ ਇਸ ਤਰ੍ਹਾਂ ਵੀ ਚਲੋ ਆਪਣੀ ਭੈਣ ਦਾ, ਮੈਂ ਬੇਟੀ ਦਾ ਵਿਆਹ ਕਰਾਂਗੀ ਤੇ ਹਾਲਾਤ ਪਹਿਲਾਂ ਵੀ ਮਾੜੇ ਹੋਣੇ ਵੀ ਸੀ ਤੇ ਮੈਂ ਸੋਚਿਆ ਕਿ ਚਲੋ ਵੀਡੀਓ ਪਾਵਾਂਗੀ ਤੇ ਵਧੀਆ ਵਧੀਆ ਵੀ ਵਿਆਹ ਕਰਾਂਗੀ ਬੇਟੀ ਦਾ।
ਜੀ।
ਚਲੋ ਭੈਣ ਭਰਾਵਾਂ ਉਹਨਾਂ ਵੀ ਸਾਥ ਦਿੱਤਾ ਥੋੜ੍ਹਾ ਬਹੁਤਾ ਵੀ ਜਿੰਨੀ ਕੁ ਸੇਵਾ ਆਈ, ਆਪਾਂ ਧੰਨਵਾਦ ਕਰਦੇ ਵੀਰਾਂ ਉਹਨਾਂ ਦਾ ਵੀ। ਤੇ ਮਤਲਬ ਗੁੰਜਾਇਸ਼ ਘੱਟ ਹੀ ਤੇ ਫਿਰ ਮੈਨੂੰ ਮੈਸੇਜ ਮਿਲਿਆ ਦਲਜੀਤ ਭਾਜੀ ਬਾਰੇ ਔਰ ਵੀ ਬੇਟੀਆਂ ਦੇ ਵਿਆਹ ਕਰਦੇ ਆ, ਤੋ ਮੇਰੇ ਘਰ ਦਲਜੀਤ ਭਾਜੀ ਆਏ ਆ ਔਰ ਮੈਂ ਧੰਨਵਾਦ ਕਰਦੀ ਆ ਵੀਰ ਦਾ, ਮੇਰੇ ਘਰ ਨਾਨਕ ਮੇਲਾ ਬਣ ਕੇ ਆਏ ਆ।
ਕਦੀ ਸੋਚਿਆ ਪੰਜਾਬ ਪੁਲਿਸ ਦੇ ਜਵਾਨ ਤੁਹਾਡੇ ਇਸ ਤਰ੍ਹਾਂ ਰਿਸ਼ਤੇਦਾਰ ਬਣ ਕੇ ਆਉਣਗੇ?
ਨਹੀਂ ਸੋਚਿਆ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਦੀ ਨਹੀਂ ਸੋਚਿਆ ਕਿ ਮੇਰਾ ਵੀਰ ਮੇਰੇ ਘਰ ਆਵੇਗਾ, ਨਾਨਕਾ ਮੇਲ ਬਣ ਕੇ ਆਉਣਗੇ ਮੇਰੇ ਵੀਰ ਨਾਲ। ਔਰ ਮੈਂ ਵੀਰਾਂ ਦਾ ਧੰਨਵਾਦ ਕਰਦੀ ਬਹੁਤ।
ਜ਼ਿਆਦਾ ਹੁਣ ਧੀ ਰਾਣੀ ਦਾ ਵਿਆਹ ਵਧੀਆ ਹੋਊ?
ਹਾਂਜੀ, ਹੁਣ ਵਧੀਆ ਹੋ ਜਾਏਗਾ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ, ਦਲਜੀਤ ਭਾਜੀ ਬਾਰੇ? ਪੰਜਾਬ ਪੁਲਿਸ ਦੇ ਵਿੱਚ ਵੀ ਨੇ, ਡਿਊਟੀ ਵੀ ਨਿਭਾ ਰਹੇ ਨੇ ਤੇ ਸੇਵਾ ਵੀ ਨਿਭਾ ਰਹੇ ਨੇ।
ਮੈਂ ਵੀਰ ਦਾ ਹਾਂਜੀ, ਮੈਂ ਬਹੁਤ ਧੰਨਵਾਦ ਕਰਦੀ ਵੀਰਾਂ ਦਾ ਔਰ ਦਲਜੀਤ ਭਾਜੀ ਦਾ ਵੀ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।